ਇੱਕ ਵਾਰ ਇੱਕ ਰਾਜਾ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਸ਼ਿਕਾਰ ਖੇਡਦਿਆਂ ਖੇਡਦਿਆਂ ਉਹ ਜੰਗਲ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਨਿਕਲ ਗਿਆ। ਇੰਨਾ ਅੱਗੇ ਨਿਕਲ ਗਿਆ ਕਿ ਜਿਹੜੇ ਸਿਪਾਹੀ ਉਸ ਰਾਜੇ ਦੇ ਨਾਲ ਸਨ, ਉਹ ਵੀ ਬਹੁਤ ਪਿੱਛੇ ਰਹਿ ਗਏ। ਰਾਜਾ ਇਕੱਲਾ ਹੀ ਹਿਰਨ ਦੇ ਪਿੱਛੇ ਭੱਜਦਾ ਭੱਜਦਾ ਉਸ ਜੰਗਲ ਦੇ ਵਿੱਚ ਬਹੁਤ ਅੱਗੇ ਚਲਾ ਗਿਆ। ਹਿਰਨ ਜੋ ਹੈ ਉਹ ਤੇ ਰਾਜੇ ਦੇ ਹੱਥ ਵਿੱਚ ਨਾ ਆਇਆ। ਗਰਮੀ ਬਹੁਤ ਸੀ ਤੇ ਰਾਜੇ ਨੂੰ ਪਿਆਸ ਨੇ ਬੜਾ ਸਤਾਤਾ। ਰਾਜਾ ਹੁਣ ਪਾਣੀ ਪਾਣੀ ਕਰਦਾ, ਪਾਣੀ ਲੱਭਦਾ ਹੋਇਆ ਜੰਗਲ ਦੇ ਵਿੱਚ ਵਿਚਰ ਰਿਹਾ। ਤਾਂ ਕੀ ਹੋਇਆ, ਇੱਕ ਲੱਕੜਹਾਰੇ ਦਾ ਘਰ ਸੀ। ਉਹਦਾ ਕੰਮ ਕੀ ਸੀ ਕਿ ਉਹ ਜੰਗਲ ਦੇ ਵਿੱਚੋਂ ਲੱਕੜਾਂ ਕੱਟ ਕੇ ਲਿਆ ਕੇ ਫਿਰ ਕੋਲੇ ਬਣਾ ਕੇ ਉਹਨਾਂ ਦੇ ਕੋਲੇ ਵੇਚਿਆ ਕਰਦਾ ਸੀ। ਉਸ ਕੋਲੇ ਵੇਚ ਕੇ ਆਪਣਾ ਕਾਰੋਬਾਰ ਚਲਾਇਆ ਹੋਇਆ ਸੀ। ਹੁਣ ਰਾਜੇ ਨੂੰ ਪਾਣੀ ਪਾਣੀ ਪੁਕਾਰਦਿਆਂ ਉਸਨੇ ਵੀ ਸੁਣਿਆ। ਉਸਨੇ ਛੇਤੀ ਨਾਲ ਉਸ ਰਾਜੇ ਨੂੰ ਠੰਡਾ ਤੇ ਸੀਤਲ ਜਲ ਛਕਾਇਆ। ਸੋ ਜਦੋਂ ਰਾਜੇ ਨੇ ਜਲ ਛਕਿਆ, ਰਾਜਾ ਬੜਾ ਪ੍ਰਸੰਨ ਹੋਇਆ। ਉਸ ਨੂੰ ਆਖਣ ਲੱਗਾ ਕਿ ਤੂੰ ਮੈਨੂੰ ਠੰਡਾ ਜਲ ਛਕਾਇਆ ਹੈ, ਮੈਂ ਤੈਨੂੰ ਬਹੁਤ ਵੱਡਾ ਇਨਾਮ ਦੇਵਾਂਗਾ। ਤੂੰ ਏਦਾਂ ਕੰਮ ਕਰੀਂ, ਮੇਰੇ ਮਹਿਲਾਂ ਵਿੱਚ ਆਵੀਂ ਤੇ ਮੈਂ ਐਸਾ ਇਨਾਮ ਦੇਵਾਂਗਾ ਕਿ ਤੇਰੀ ਗਰੀਬੀ ਕੱਟੀ ਜਾਏਗੀ। ਸੋ ਹੋਇਆ ਕੀ, ਉਹ ਰਾਜੇ ਦੇ ਦੱਸੇ ਅਨੁਸਾਰ ਥੋੜ੍ਹੇ ਸਮੇਂ ਵਿੱਚ ਹੀ ਰਾਜ ਦਰਬਾਰ ਦੇ ਵਿੱਚ ਜਾ ਪੇਸ਼ ਹੋਇਆ। ਬੇਨਤੀ ਕੀਤੀ, ਮਹਾਰਾਜ, ਆਪ ਜੀ ਨੇ ਮੇਰੇ ਤੇ ਕਿਰਪਾ ਕੀਤੀ ਸੀ, ਮੈਨੂੰ ਇਹ ਆਖਿਆ ਸੀ ਕਿ ਜੋ ਤੂੰ ਆ ਕੇ ਮਹਿਲਾਂ ਦੇ ਵਿੱਚ ਮੰਗੇਗਾ ਤੈਨੂੰ ਮਿਲੇਗਾ। ਤੇ ਰਾਜੇ ਨੇ ਆਖਿਆ, ਹਾਂ, ਮੈਂ ਆਪਣੇ ਬਚਨ ਦਾ ਪੂਰਾ ਹਾਂ, ਤੇਰੀ ਗਰੀਬੀ ਕੱਟ ਦਿਆਂਗਾ। ਉਸ ਰਾਜੇ ਦੇ ਕੋਲ ਇੱਕ ਚੰਦਨ ਦਾ ਬੜਾ ਵੱਡਾ ਬਾਗ ਸੀ। ਚੰਦਨ ਦੀ ਲੱਕੜੀ ਦੇ ਬੂਟੇ ਲੱਗੇ ਹੋਏ ਸਨ ਉਸ ਬਾਗ ਦੇ ਵਿੱਚ। ਤੇ ਚੰਦਨ ਦੀ ਲੱਕੜੀ ਦੀ ਕੀਮਤ ਆਪ ਜੀ ਜਾਣਦੇ ਜੇ, ਕਰੋੜਾਂ ਦੇ ਵਿੱਚ ਹੈ, ਬੜੀ ਮਹਿੰਗੀ ਵਿਕਦੀ ਹੈ। ਸੋ ਰਾਜਾ ਜਦੋਂ ਦਿਆਲ ਹੋਇਆ, ਉਹਨੇ ਸੋਚਿਆ ਕਿ ਕਿੱਥੇ ਇਹ ਗਰੀਬ ਲੱਕੜਾਂ ਵੱਢ ਵੱਢ ਕੇ ਕੋਲੇ ਬਣਾ ਬਣਾ ਕੇ ਵੇਚਦਾ, ਇਹਨੂੰ ਉਹ ਚੰਦਨ ਦਾ ਬਾਗ ਹੀ ਦੇ ਦਈਏ, ਫਿਰ ਭਾਵੇਂ।